ਇਹ Rooftop Gardening ਕੀਤੀ ਗਈ ਹੈ ਤੇ ਇੱਥੇ ਆਰਗੈਨਿਕ ਸਬਜ਼ੀਆਂ ਤੁਹਾਨੂੰ ਦੱਸ ਦਈਏ ਕਿ ਲਗਾਈਆਂ ਹੋਈਆਂ ਨੇ ਇਹਨਾਂ ਦੇ ਵੱਲੋਂ, ਤੇ ਇਹੀ ਸਬਜ਼ੀਆਂ ਤੋੜ ਕੇ ਆਪਣੇ ਪਰਿਵਾਰ ਨੂੰ ਵੀ ਖਵਾਉਂਦੇ ਨੇ ਤੇ ਆਪ ਵੀ ਖਾਂਦੇ ਨੇ ਤੇ ਸਵਸਥ ਰਹਿੰਦੇ ਨੇ।
5 ਸਾਲ ਤੋਂ ਜ਼ਿਆਦਾ ਹੋ ਗਿਆ ਰੂਫਟੌਪ ਤੇ ਆਪਣੀ ਕਿਚਨ ਗਾਰਡਨ ਮੇਨਟੇਨ ਕਰਦੇ ਹੋਏ।
ਜੀ।
ਤੇ ਇਹ ਸ਼ੁਰੂ ਕੀਤਾ ਸੀ ਅਸੀਂ ਲੋਕਡਾਊਨ ਤੋਂ ਪਹਿਲਾਂ, ਜਦੋਂ ਆਰਗੈਨਿਕ ਤੇ ਬੜੀ ਸੇਫ ਸਬਜ਼ੀਆਂ ਖਾਧੀਆਂ, ਤੇ ਉਸ ਵੇਲੇ ਪਤਾ ਚੱਲਿਆ ਕਿ ਸਿਰਫ ਆਰਗੈਨਿਕ ਹੀ ਨਹੀਂ ਬਟ ਸੇਫ ਤੇ ਸਾਫ ਸੁਥਰੀ ਸਬਜ਼ੀ ਖਾਣ ਦਾ ਕਿੰਨਾ ਕੀ ਮਹੱਤਵ ਹੁੰਦਾ। ਮੌਸਮੀ ਸਬਜ਼ੀਆਂ ਹੀ ਮੈਂ ਉਗਾਉਂਦੀ ਹਾਂ ਤੇ ਹੈਲਥ ਵਾਸਤੇ ਬੈਨੀਫਿਟ ਵੀ ਉਹਨਾਂ ਦਾ ਹੀ ਹੁੰਦਾ।
ਹੂੰ
ਜੇ ਅਸੀਂ ਰੈਫਰੀਜਰੇਟਡ ਜਾਂ ਬਹੁਤ ਚਿਰ ਜਿਹੜੀਆਂ ਫਰਿੱਜ 'ਚ ਪਈਆਂ ਨੇ ਜਾਂ ਕੋਲਡ ਸਟੋਰੇਜ ਤੋਂ ਲਿਆਂਦੀਆਂ ਗਈਆਂ ਨੇ, ਉਹ ਸਬਜ਼ੀਆਂ ਖਾਣ ਦਾ ਜ਼ਿਆਦਾ ਫਾਇਦਾ ਨਹੀਂ ਹੁੰਦਾ। ਚਾਈਨੀਜ਼ ਪਾਲਕ ਹੈ, ਇਹ ਬਹੁਤ ਵਧੀਆ ਚੀਜ਼ ਹੈ।
ਹੂੰ ਚਾਈਨੀਜ਼ ਪਾਲਕ, ਇਹ ਟੇਸਟ ਪਾਲਕ ਵਾਂਗੂ ਹੀ ਹੈ?
ਚਾਈਨੀ ਥੋੜ੍ਹਾ ਜਿਹਾ ਡਿਫਰੈਂਟ ਹੈ, ਇਹ ਥੋੜ੍ਹਾ ਜਿਹਾ ਖੱਟੇਪਨ 'ਤੇ ਹੁੰਦਾ ਅਤੇ ਬਹੁਤ ਵਧੀਆ ਬਣਦਾ।
ਹਾਂ।
ਤੁਸੀਂ ਦੇਖ ਰਹੇ ਹੋ ਭਿੰਡੀਆਂ ਲੱਗੀਆਂ ਹੋਈਆਂ, ਇਹ ਵਧੀਆ ਔਰਗੈਨਿਕ ਭਿੰਡੀ ਦਾ ਤੁਸੀਂ ਸਵਾਦ ਜੇ ਬਣਾ ਕੇ ਦੇਖਦੇ ਹੋ ਨਾ, ਤਾਂ ਇੱਕ ਤਾਂ ਬਹੁਤ ਸੋਫਟ ਭਿੰਡੀ ਹੁੰਦੀ ਹੈ, ਬਹੁਤ ਜਲਦੀ ਗਲਦੀ ਵੀ ਹੈ ਅਤੇ ਨਾਲ ਹੀ ਇਹਦਾ ਸਵਾਦ ਬਹੁਤ ਵੱਖਰਾ ਹੁੰਦਾ।
ਹੂੰ
ਜਿਹੜੀਆਂ ਤੁਸੀਂ ਬਾਜ਼ਾਰੋਂ ਲੈਂਦੇ ਹੋ ਭਿੰਡੀਆਂ, ਉਹ ਨਾਰਮਲੀ ਥੋੜ੍ਹੀ ਸਖਤ ਹੁੰਦੀ ਹੈ ਅਤੇ ਇਹਦਾ ਕੁਕਿੰਗ ਟਾਈਮ ਜਿਹੜਾ ਮਤਲਬ ਗੈਸ ਵੀ ਬਚਦੀ ਹੈ।
ਹੂੰ
ਬਾਹਰ ਜਿਹੜੀ ਭਿੰਡੀ ਤੁਸੀਂ ਖਰੀਦਦੇ ਹੋ, ਉਹਦੇ 'ਤੇ ਸਭ ਤੋਂ ਜ਼ਿਆਦਾ ਜਿਹੜੀ ਤੁਸੀਂ ਕਹਿੰਦੇ ਹੋ ਨਾ ਜ਼ਹਿਰ ਵਾਲੀ ਸਬਜ਼ੀਆਂ, ਉਹ ਭਿੰਡੀ ਸਭ ਤੋਂ ਜ਼ਿਆਦਾ ਖਤਰਨਾਕ ਹੈ ਅਤੇ ਆਪਣੇ ਘਰ ਦੀ ਭਿੰਡੀ ਦਾ ਕੋਈ ਮੁਕਾਬਲਾ ਹੀ ਨਹੀਂ।
ਹੂੰ ਹੂੰ ਹੂੰ
ਨੀਮ ਦਾ ਤੇਲ ਮਿਕਸ ਕਰਕੇ ਪਾਣੀ 'ਚ ਉਹਦਾ ਛਿੜਕਾਅ ਕਰ ਲਓ, ਜਾਂ ਤੁਸੀਂ ਹਲਦੀ ਪਾ ਦਿਓ, ਜਾਂ ਈਵਨ ਕਿ ਮਿਰਚ ਦਾ ਪੇਸਟ ਵੀ ਜੇ ਤੁਸੀਂ ਬਣਾ ਕੇ ਉਹਦਾ ਘੋਲ ਬਣਾ ਕੇ ਵੀ ਸਪਰੇਅ ਕਰਦੇ ਹੋ, ਉਹਦੇ ਨਾਲ ਵੀ ਕਈ ਕੀੜੇ ਚਲੇ ਜਾਂਦੇ ਨੇ।
ਜੀ। ਹੂੰ
ਆਮ ਤੌਰ 'ਤੇ ਤੋਰੀ ਦੀ ਵੇਲ ਕਦੇ ਰੁੱਖ ਉੱਤੇ ਚੜ੍ਹੀ ਹੋਈ ਹੈ, ਕਿਤੇ ਕੰਧਾਂ 'ਤੇ ਚੜ੍ਹੀਆਂ ਹੋਈਆਂ ਹੈ ਨਾ, ਅਤੇ ਉਹਨਾਂ ਨੂੰ ਸਾਂਭਣਾ ਬੜਾ ਔਖਾ ਹੈ।
ਜੀ।
ਬਟ ਜਿਹੜੇ ਇਹ ਪੋਰਟੇਬਲ ਫਾਰਮਿੰਗ ਸਿਸਟਮਸ ਮੈਂ ਲਗਾਏ ਨੇ, ਇਹਨਾਂ 'ਤੇ ਤੁਸੀਂ ਬੇਲ ਨੂੰ ਆਪਣੇ ਹਿਸਾਬ ਨਾਲ ਮੈਨੇਜ ਕਰ ਸਕਦੇ ਹੋ ਜ਼ਿਆਦਾ ਅਸੀਂ।
ਐਡਜਸਟ ਕਰ ਸਕਦੇ ਹੋ। ਹਾਂ, ਤੇ ਪ੍ਰੋਪਰ ਐਡਜਸਟ ਕੀਤੀ ਹੋਈ ਤੁਸੀਂ ਤੋਰੀਆਂ ਦੀ ਬੇਲ, ਦੇਖਿਆ ਫੁੱਲ ਪੈ ਗਏ ਹੋਏ ਨੇ।
ਹਾਂਜੀ ਹਾਂਜੀ। ਅਤੇ ਵਾਰੀ ਬਣਾਈ ਵੀ ਹੈ।
ਆਰਗੈਨਿਕ ਤੋਰੀਆਂ ਜਿਹੜੀਆਂ ਨੇ ਇਹ ਵੀ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ। ਮਾਰਕੀਟ ਦੇ ਵਿੱਚ ਤੁਸੀਂ ਲੈਣ ਜਾਓ ਤੇ ਤੁਹਾਨੂੰ ਵੱਡੇ ਸਾਈਜ਼ ਦੀਆਂ ਤੋਰੀਆਂ ਮਿਲਦੀਆਂ ਤੇ ਇੱਥੇ ਛੋਟੇ ਸਾਈਜ਼ ਦੇ।
ਜਿੰਨੇ ਕੈਮੀਕਲਸ ਪਾ ਕੇ ਉਗਾਈ ਜਾਂਦੀ ਹੈ ਸਬਜ਼ੀ, ਉਹ ਜ਼ਿਆਦਾ ਜਲਦੀ ਵੱਧਦੀ ਹੈ, ਬਟ ਉਨੀ ਘੱਟ ਉਹਦੇ 'ਚ ਨਿਊਟ੍ਰੀਸ਼ਨਲ ਵੈਲਿਊ ਹੁੰਦੀ ਹੈ।
ਹਾਂ। ਹੂੰ
ਟਮਾਟਰ ਜਦੋਂ ਖਤਮ ਹੋਇਆ, ਉਹਦੇ ਬੀਜ ਜਿਹੜੇ ਡਿੱਗੇ ਹੋਏ ਸੀ, ਉਹੀ ਬੀਜ ਆਪੇ ਪਨਪ ਗਏ ਪਏ ਨੇ ਅਤੇ ਹੁਣ ਇਹ ਪੌਦੇ ਅੱਗੇ ਫਲ ਦੇਣਗੇ।
ਹੂੰ ਹੂੰ ਹੂੰ
15-20 ਮਿੰਟ ਵੀ ਤੁਸੀਂ ਆਪਣੇ ਗਾਰਡਨ 'ਚ ਆ ਕੇ ਸਪੈਂਡ ਕਰਦੇ ਹੋ, ਤੁਹਾਡਾ ਬੜਾ ਸਟ੍ਰੈਸ ਰਿਲੀਵ ਹੁੰਦਾ ਹੈ, ਬੜਾ ਵਧੀਆ ਤੁਹਾਨੂੰ ਲੱਗਦਾ, ਆਕਸੀਜਨ ਪੂਰੀ ਮਾਤਰਾ 'ਚ ਤੁਹਾਨੂੰ ਮਿਲਦੀ ਹੈ।
ਹੂੰ
ਬਹੁਤ ਵਧੀਆ ਇੱਥੇ ਦਾ ਐਟਮੋਸਫੇਅਰ ਹੀ ਬਹੁਤ ਵਧੀਆ ਲੱਗਦਾ ਤੁਹਾਨੂੰ।
ਹੂੰ ਪਾਈਪਸ ਨੂੰ ਜੋੜ ਕੇ ਸਪੈਸ਼ਲ ਇਹ ਬਣਾਇਆ ਗਿਆ ਕਿ ਇਹਨਾਂ ਦੇ ਵਿੱਚ ਵੀ ਤੁਸੀਂ ਛੋਟੇ ਛੋਟੇ ਪੌਦੇ ਜਿਹੜੇ ਸਬਜ਼ੀਆਂ ਦੇ ਆ ਉਹ ਤੁਸੀਂ ਲਗਾ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਜਿਹੜੇ ਲੋਕ ਆਰਗੈਨਿਕ ਖਾਣਾ ਖਾਣ ਦੇ ਸ਼ੌਕੀਨ ਨੇ ਜਾਂ ਫਿਰ ਆਰਗੈਨਿਕ ਖਾਣਾ ਖਾਣਾ ਚਾਹੁੰਦੇ ਨੇ, ਅੱਜ ਦੀ ਇਹ ਵੀਡੀਓ ਜਿਹੜੀ ਖਾਸ ਉਹਨਾਂ ਵਾਸਤੇ ਹੈ। ਇਸ ਵਕਤ ਅਸੀਂ Jalandhar ਦੇ ਮਿੱਠਾਪੁਰ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਇਹ ਬਿਲਕੁਲ ਤੁਸੀਂ ਦੇਖ ਸਕਦੇ ਹੋ Rooftop Gardening ਜਿਹੜੀ ਕੀਤੀ ਗਈ ਹੈ ਔਰ ਵੰਦਨਾ ਬਾਲੀ ਮੈਡਮ ਅੱਜ ਸਾਡੇ ਨਾਲ ਰਹਿਣਗੇ ਇਸ ਇੰਟਰਵਿਊ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਇਹ Rooftop Gardening ਕੀਤੀ ਗਈ ਹੈ ਤੇ ਇੱਥੇ ਆਰਗੈਨਿਕ ਸਬਜ਼ੀਆਂ ਤੁਹਾਨੂੰ ਦੱਸ ਦਈਏ ਕਿ ਲਗਾਈਆਂ ਹੋਈਆਂ ਨੇ ਇਹਨਾਂ ਦੇ ਵੱਲੋਂ ਤੇ ਇਹੀ ਸਬਜ਼ੀਆਂ ਤੋੜ ਕੇ ਆਪਣੇ ਪਰਿਵਾਰ ਨੂੰ ਵੀ ਖਵਾਉਂਦੇ ਨੇ ਤੇ ਆਪ ਵੀ ਖਾਂਦੇ ਨੇ ਤੇ ਸਵਸਥ ਰਹਿੰਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you Manpreet, thank you so much.
ਕੀ ਹਾਲ ਚਾਲ ਹੈ?
ਬਹੁਤ ਵਧੀਆ, thank you.
ਠੀਕ ਹੋ ਤੁਸੀਂ? ਅੱਛਾ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦੀ ਤੁਹਾਡੇ ਕੋਲੋਂ ਕਿ ਤੁਸੀਂ ਇਹ Rooftop Gardening ਦਾ ਕਨਸੈਪਟ ਜਿਹੜਾ ਹੈ ਸਟਾਰਟ ਕਦੋਂ ਕੀਤਾ ਸੀ, ਕਦੋਂ ਕਰਨੀ ਸ਼ੁਰੂ ਕੀਤੀ ਸੀ ਤੁਸੀਂ?
ਹੁਣ ਕਰੀਬ ਮੈਨੂੰ 5 ਸਾਲ ਤੋਂ ਜ਼ਿਆਦਾ ਹੋ ਗਿਆ ਰੂਫਟੌਪ 'ਤੇ ਆਪਣੀ ਕਿਚਨ ਗਾਰਡਨ ਮੇਨਟੇਨ ਕਰਦੇ ਹੋਏ।
ਜੀ।
ਤੇ ਇਹ ਸ਼ੁਰੂ ਕੀਤਾ ਸੀ ਅਸੀਂ ਲੋਕਡਾਊਨ ਤੋਂ ਪਹਿਲਾਂ। ਪਹਿਲਾਂ ਵਾਲਾ ਜਿਹੜਾ ਲੋਕਡਾਊਨ 2020 'ਚ ਆਇਆ ਸੀ, ਉਸ ਤੋਂ ਪਹਿਲਾਂ ਮੈਂ ਇਹ ਸੈਟਅਪ ਕੀਤਾ ਹੋਇਆ ਸੀ। ਤੇ ਲੋਕਡਾਊਨ 'ਚ ਅਸੀਂ ਜਦੋਂ ਔਰਗੈਨਿਕ ਤੇ ਬੜੀ ਸੇਫ ਸਬਜ਼ੀਆਂ ਖਾਧੀਆਂ, ਤੇ ਉਸ ਵੇਲੇ ਪਤਾ ਚੱਲਿਆ ਕਿ ਸਿਰਫ ਔਰਗੈਨਿਕ ਹੀ ਨਹੀਂ ਬਟ ਸੇਫ ਤੇ ਸਾਫ ਸੁਥਰੀ ਸਬਜ਼ੀ ਖਾਣ ਦਾ ਕਿੰਨਾ ਕੀ ਮਹੱਤਵ ਹੁੰਦਾ ਹੈ।
ਬੈਨੀਫਿਟ ਮਤਲਬ ਕੀ ਕੀ ਨੇ, ਹਨਾ?
ਜੀ।
ਤੇ ਇਹ ਮੈਨੂੰ ਦੱਸੋ ਕਿ ਇਸ ਟਾਈਮ ਤੁਹਾਡੀ ਇਹ ਕਿਚਨ ਗਾਰਡਨਿੰਗ ਤੁਸੀਂ ਕੀਤੀ ਹੋਈ ਰੂਫਟੌਪ ਤੇ, ਕੀ ਕੀ ਸਬਜ਼ੀਆਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਮੌਸਮ ਦੇ ਹਿਸਾਬ ਦੇ ਨਾਲ ਕੀ ਕੀ ਚੇਂਜਸ ਜਿਹੜੇ ਤੁਸੀਂ ਕਰਦੇ ਰਹਿੰਦੇ ਹੋ?
ਜੀ ਦੇਖੋ, ਇੱਥੇ ਮੌਸਮੀ ਸਬਜ਼ੀਆਂ ਹੀ ਮੈਂ ਉਗਾਉਂਦੀ ਹਾਂ ਤੇ ਹੈਲਥ ਵਾਸਤੇ ਬੈਨੀਫਿਟ ਵੀ ਉਹਨਾਂ ਦਾ ਹੀ ਹੁੰਦਾ ਹੈ।
ਹੂੰ
ਜੇ ਅਸੀਂ ਰੈਫਰੀਜਰੇਟਡ ਜਾਂ ਬਹੁਤ ਚਿਰ ਜਿਹੜੀਆਂ ਫਰਿੱਜ 'ਚ ਪਈਆਂ ਨੇ ਜਾਂ ਕੋਲਡ ਸਟੋਰੇਜ ਤੋਂ ਲਿਆਂਦੀਆਂ ਗਈਆਂ ਨੇ, ਉਹ ਸਬਜ਼ੀਆਂ ਖਾਣ ਦਾ ਜ਼ਿਆਦਾ ਫਾਇਦਾ ਨਹੀਂ ਹੁੰਦਾ।
ਹੂੰ
ਉਹਨਾਂ 'ਚ ਕੁਛ ਨਾ ਕੁਛ ਤੁਹਾਨੂੰ ਪ੍ਰੈਜ਼ਰਵੇਟਿਵ ਯੂਜ਼ ਕਰਨਾ ਪੈਂਦਾ ਉਹਨਾਂ ਨੂੰ ਲੰਬੇ ਸਮੇਂ ਤੱਕ ਠੀਕ ਰੱਖਣ ਵਾਸਤੇ। ਤੇ ਜਿਹੜਾ ਮੌਸਮੀ ਜੋ ਵੀ ਉੱਗਦਾ ਹੈ, ਉਹ ਮੌਸਮ ਦੇ ਹਿਸਾਬ ਨਾਲ ਰੱਬ ਨੇ ਵੀ ਤੁਹਾਨੂੰ ਤੁਹਾਡੀ ਸਿਹਤ ਵਾਸਤੇ ਸਹੀ ਚੀਜ਼ ਦਿੱਤੀ ਹੈ ਤੇ ਉਹੀ ਖਾਣਾ ਸਭ ਤੋਂ ਬਿਹਤਰ ਹੈ।
ਜੀ।
ਤੇ ਇਸ ਵੇਲੇ ਲੱਗੀ ਹੋਈ ਹੈ, ਜਿੱਦਾਂ ਭਿੰਡੀ ਲੱਗੀ ਹੋਈ ਹੈ, ਤੋਰੀ ਹੁਣ ਲੱਗ ਰਹੀਆਂ ਨੇ, ਤੋਰੀਆਂ ਲੱਗ ਰਹੀਆਂ ਨੇ।
ਤੇ ਹੂੰ
ਤੇ ਪਹਿਲੇ ਘੀਆ ਕੱਦੂ ਅਸੀਂ ਬਹੁਤ ਖਾਧਾ ਪੂਰੀ ਗਰਮੀਆਂ, ਕਰੇਲੇ ਲੱਗੇ, ਬਥੇਰੇ ਲੱਗੇ।
ਹੂੰ
ਤੇ ਇਹੀ ਸਾਰੀਆਂ ਇਸ ਵੇਲੇ ਚੱਲ ਰਹੀਆਂ ਗਰਮੀਆਂ ਦੀਆਂ ਸਬਜ਼ੀਆਂ। ਹੁਣ ਸਤੰਬਰ 'ਚ ਮੌਸਮ ਚੇਂਜ ਹੋਏਗਾ ਤੇ ਸਰਦੀਆਂ ਦੀਆਂ ਫਿਰ ਸਬਜ਼ੀਆਂ ਆਉਣਗੀਆਂ, ਉਹ ਲਗਾਵਾਂਗੇ।
ਹੂੰ ਹੂੰ ਤੇ ਸਭ ਤੋਂ ਪਹਿਲਾਂ ਮੈਨੂੰ ਆਪਾਂ ਗੱਲ ਕਰ ਲਈਏ, ਬੜੇ ਸਾਰੇ ਪੌਦੇ ਮੈਨੂੰ ਦਿਖ ਰਹੇ ਨੇ, ਤਾਂ ਇੱਥੋਂ ਹੀ ਸਟਾਰਟ ਕਰਦੇ ਹਾਂ।
ਜੀ।
ਇਹ ਜਿਹੜਾ ਪੌਦਾ ਹੈਗਾ, ਇਹ ਕਿਸ ਚੀਜ਼ ਦਾ ਪੌਦਾ ਹੈ ਔਰ ਇਹਦੇ 'ਚ ਕਿਹੜੀਆਂ ਸਬਜ਼ੀਆਂ ਉਗਦੀਆਂ ਨੇ?
ਭਿੰਡੀ ਤੁਸੀਂ ਹਾਂਜੀ ਦੇਖੋ, ਇਹ ਭਿੰਡੀ ਤੁਸੀਂ ਦੇਖ ਰਹੇ ਹੋ, ਭਿੰਡੀਆਂ ਲੱਗੀਆਂ ਹੋਈਆਂ। ਇਹ ਵਧੀਆ ਔਰਗੈਨਿਕ ਭਿੰਡੀ ਦਾ ਤੁਸੀਂ ਸਵਾਦ ਜੇ ਬਣਾ ਕੇ ਦੇਖਦੇ ਹੋ ਨਾ, ਤਾਂ ਇੱਕ ਤਾਂ ਬਹੁਤ ਸੌਫਟ ਭਿੰਡੀ ਹੁੰਦੀ ਹੈ, ਬਹੁਤ ਜਲਦੀ ਗਲਦੀ ਵੀ ਹੈ ਤੇ ਨਾਲ ਹੀ ਇਹਦਾ ਸਵਾਦ ਬਹੁਤ ਵੱਖਰਾ ਹੁੰਦਾ ਹੈ। ਜਿਹੜੀਆਂ ਤੁਸੀਂ ਬਾਜ਼ਾਰੋਂ ਲੈਂਦੇ ਹੋ ਭਿੰਡੀਆਂ, ਉਹ ਨਾਰਮਲੀ ਥੋੜ੍ਹੀ ਸਖਤ ਹੁੰਦੀ ਹੈ ਤੇ ਇਹਦਾ ਕੁਕਿੰਗ ਟਾਈਮ ਜਿਹੜਾ ਹੈ, ਮਤਲਬ ਗੈਸ ਵੀ ਬਚਦੀ ਹੈ।
ਮਤਲਬ ਕਹਿ ਸਕਦੇ ਆ ਵੀ ਅੱਜ ਕੱਲ੍ਹ ਜਿਹੜੀਆਂ ਭਿੰਡੀਆਂ ਲੋਕ ਖਾ ਰਹੇ ਨੇ, ਮੰਡੀ 'ਚੋਂ ਆਪਾਂ ਲੈਣ ਜਾਂਦੇ ਤਾਂ ਪੱਕੀਆਂ ਵੀ ਮਿਲਦੀਆਂ ਨੇ ਔਰ ਬੜੇ ਲੰਬੇ ਸਾਈਜ਼ ਦੀਆਂ ਔਰ ਕਾਫੀ ਹਾਰਡ ਵੀ ਹੈ ਭਿੰਡੀਆਂ।
ਤੇ ਪੱਕੀਆਂ।
ਤੋਂ ਇਹ ਦੇਖ ਸਕਦੇ ਹੋ ਤੁਸੀਂ, ਇਹ ਕਾਫੀ ਸੌਫਟ ਭਿੰਡੀਆਂ ਤੇ ਇਹ ਬੀਜ ਇੱਥੋਂ ਹੀ ਲੋਕਲ ਹੀ ਲਿਆ ਕੇ ਤੁਸੀਂ ਲਵਾਏ ਹੋਏ ਇੱਥੇ?
ਹਾਂਜੀ, ਬੀਜ ਤਾਂ ਲੋਕਲੀ ਲਗਾਏ ਨੇ ਤੇ ਬਟ ਉਹਨਾਂ ਨੂੰ ਟਰੀਟ ਕਰਕੇ ਫਿਰ ਯੂਜ਼ ਕਰਦੇ ਹਾਂ ਅਸੀਂ।
ਹੂੰ
ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਤੁਹਾਨੂੰ ਕਿ ਭਿੰਡੀ ਇੱਕ ਐਸੀ ਸਬਜ਼ੀ ਹੈ ਜਿਹਦੇ ਉੱਤੇ ਸਭ ਤੋਂ ਵੱਧ ਕੈਮੀਕਲ ਪੈਸਟੀਸਾਈਡਸ, ਬਾਹਰ ਜਿਹੜੀ ਭਿੰਡੀ ਤੁਸੀਂ ਖਰੀਦਦੇ ਹੋ ਉਹਦੇ 'ਤੇ ਸਭ ਤੋਂ ਜ਼ਿਆਦਾ, ਜਿਹੜੀ ਤੁਸੀਂ ਕਹਿੰਦੇ ਹੋ ਨਾ ਜ਼ਹਿਰ ਵਾਲੀ ਸਬਜ਼ੀਆਂ, ਉਹ ਭਿੰਡੀ ਸਭ ਤੋਂ ਜ਼ਿਆਦਾ ਖਤਰਨਾਕ ਹੈ ਤੇ ਆਪਣੇ ਘਰ ਦੀ ਭਿੰਡੀ ਦਾ ਕੋਈ ਮੁਕਾਬਲਾ ਹੀ ਨਹੀਂ।
ਹੂੰ ਹੂੰ ਤੇ ਇਸ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ? ਬਹੁਤ ਸਾਰੀ ਅਸੀਂ ਦੇਖ ਰਹੇ ਹਾਂ ਵੇਲਾਂ ਵੀ ਲੱਗੀਆਂ ਹੋਈਆਂ ਨੇ ਇੱਥੇ, ਤੇ ਇਹ ਕਿਸ ਚੀਜ਼ ਦੀ ਵੇਲ ਹੈ ਜੀ?
ਇਹ ਤਾਂ ਹੁਣ ਖਤਮ ਹੋਣ ਵਾਲੀ ਹੈ, ਕਰੇਲੇ ਦੀ ਵੇਲ ਹੈ ਜਿਹੜੀ ਹੁਣ ਬਸ ਸੀਜ਼ਨ ਇਹਦਾ ਖਤਮ ਹੋਣ ਲੱਗਿਆ।
ਹੂੰ
ਤੇ ਇੱਧਰ ਚਾਈਨੀਜ਼ ਪਾਲਕ ਹੈ, ਇਹ ਬਹੁਤ ਵਧੀਆ ਚੀਜ਼ ਹੈ।
ਹੂੰ ਚਾਈਨੀਜ਼ ਪਾਲਕ, ਇਹ ਟੇਸਟ ਪਾਲਕ ਵਾਂਗੂ ਹੀ ਹੈ?
ਥੋੜ੍ਹਾ ਜਿਹਾ ਡਿਫਰੈਂਟ ਹੈ, ਇਹ ਥੋੜ੍ਹਾ ਜਿਹਾ ਖੱਟੇਪਨ 'ਤੇ ਹੁੰਦਾ ਤੇ ਬਹੁਤ ਵਧੀਆ ਬਣਦਾ।
ਹਾਂ।
ਐਂਡ ਇਹ ਪੌਦਾ ਜਿਹੜਾ ਹੈ ਨਾ, ਇਹ ਬੜਾ ਸਟਰਡੀ ਪਲਾਂਟ ਹੈ, ਮਤਲਬ ਜਲਦੀ ਖਰਾਬ ਨਹੀਂ ਹੁੰਦਾ।
ਹੂੰ
ਦੂਜੀ ਪਾਲਕ ਜਿਹੜੀ ਹੈ ਬਰਸਾਤਾਂ 'ਚ ਉਹ ਗਲ ਜਾਂਦੀ ਹੈ, ਬਟ ਇਹ ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਵਿੱਚ ਵੀ ਬਹੁਤ ਹਰੀ ਭਰੀ ਹੈ।
ਹੂੰ
ਤੇ ਇਹਦਾ ਇੱਕ ਬੈਨੀਫਿਟ ਇਹ ਵੀ ਹੈ, ਜਿੱਦਾਂ ਇਹ ਇਸ ਤਰ੍ਹਾਂ ਡੰਡੀ ਇਹਦੀ ਨਾ, ਇਹ ਡੰਡੀ ਤੁਸੀਂ ਲਗਾ ਦੋਗੇ, ਉੱਤੋਂ ਅਸੀਂ ਯੂਜ਼ ਕੀਤਾ ਹੋਇਆ, ਤੇ ਸਿਰਫ ਇਹ ਡੰਡੀ ਲਗਾ ਦੋਗੇ ਜੇ ਤੇ ਇਹ ਫਿਰ ਪੌਦਾ ਨਵਾਂ ਬਣ ਜਾਣਾ, ਨਵਾਂ ਪੌਦਾ ਬਣ ਜਾਣਾ।
ਜੀ, ਨਾਲ ਦੀ ਨਾਲ ਉੱਗਣੀ ਸ਼ੁਰੂ ਹੋ ਜਾਏਗੀ। ਹੂੰ।
ਤੇ ਇਹ ਥੋੜ੍ਹੇ ਜਿਹੇ ਪੌਦਿਆਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਫੈਲ ਗਈ ਹੈ ਹੁਣ।
ਤੇ ਚਾਈਨੀਜ਼ ਪੌਦੇ ਦਾ ਬੀਜ ਵੀ ਜਿਹੜਾ ਹੈਗਾ ਤੁਸੀਂ ਇੱਥੋਂ ਹੀ ਲੋਕਲ ਹੀ ਲਿਆਂਦਾ ਸੀ ਜਾਂ ਖਾਸ ਮੰਗਵਾਇਆ?
ਤੇ ਮੈਂ ਨਹੀਂ, ਇਹ ਮੈਨੂੰ ਇਹ ਕਿਸੇ ਨੇ ਮੈਨੂੰ ਇਸ ਤਰ੍ਹਾਂ ਹੀ ਦਿੱਤੀਆਂ ਸੀਗੀਆਂ।
ਗਿਫਟ ਕੀਤਾ ਸੀ।
ਇਹ ਜਿਹੜੀਆਂ ਕਹਿ ਸਕਦੇ ਹੋ ਡੰਡੀਆਂ ਜਿਹੜੀਆਂ ਨੇ, ਉਹੀ ਮੈਂ ਰੋਪੀਆਂ ਤੇ ਵਧੀਆ ਫਲ ਫੁੱਲ।
ਹੂੰ। ਫਲ ਫੁੱਲ ਗਈ ਹਨਾ।
ਹਾਂਜੀ,
ਕਿੰਨੀ ਕੁ ਵਾਰ ਫਿਰ ਬਣਾ ਕੇ ਇਹਦਾ ਸਵਾਦ ਚੱਖਿਆ ਤੁਸੀਂ?
ਇਹ ਤਾਂ ਹੋ ਗਏ ਮੇਰਾ ਖਿਆਲ ਇਹਨੂੰ 6-8 ਮਹੀਨੇ ਹੋ ਗਏ ਨੇ ਤੇ ਰੈਗੂਲਰ ਖਾ ਰਹੇ ਹਾਂ। ਸਰਦੀ 'ਚ ਵੀ ਆਉਂਦੀ ਹੈ।
ਮਤਲਬ ਕਹਿ ਸਕਦੇ ਆ ਵੀ ਚਾਈਨੀਜ਼ ਪਾਲਕ ਇੱਦਾਂ ਦਾ ਪੌਦਾ ਹੈ, ਇਹੋ ਜਿਹੀ ਸਬਜ਼ੀ ਹੈ ਵੀ ਜਿਹਨੂੰ ਤੁਸੀਂ 12 ਮਹੀਨੇ ਖਾ ਸਕਦੇ ਹੋ ਬਹਿ ਕੇ।
ਹਾਂ, ਬਸ ਇਹਦਾ ਨਾਮ ਮੈਨੂੰ ਪਸੰਦ ਨਹੀਂ ਹੈ, ਚਾਈਨੀਜ਼ ਦੀ ਜਗ੍ਹਾ ਹੋਰ ਕੁਝ ਕਰਨਾ ਚਾਹੀਦਾ ਹੈ।
ਚਾਈਨੀਜ਼ ਤਾਂ ਮੈਨੂੰ ਲੱਗਦਾ ਕਿ ਜੇ ਤੁਸੀਂ ਉਗਾਈ ਹੈ ਤਾਂ ਤੁਸੀਂ ਨਾਮ ਵੀ ਚੇਂਜ ਕਰ ਸਕਦੇ ਹੋ। ਤੇ ਇੱਧਰ ਗੱਲ ਕਰਦੇ ਆ, ਇੱਧਰ ਸਾਡੇ ਕੋਲ ਕਿਹੜੀਆਂ ਬੇਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੀ ਇਹਨਾਂ 'ਚ ਕੋਈ ਫਲੀਆਂ?
ਇਹ ਬੀਨਸ ਹੈਗੀਆਂ, ਇਹ ਜਿੱਦਾਂ ਫਲੀਆਂ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਹੋ।
ਹੂੰ
ਬੀਨਸ ਦੇ ਪੌਦੇ ਉੱਧਰ ਵੀ ਨੇ ਤੇ ਇੱਧਰ ਵੀ ਕੁਝ ਪੌਦੇ ਨੇ।
ਹੂੰ
ਤੇ ਇਹਦਾ ਵੀ ਮੌਸਮ ਹੈ ਹੁਣ ਤੇ, ਬਟ ਹੁਣ ਤੋਰੀਆਂ ਜ਼ਿਆਦਾ ਆ ਰਹੀਆਂ ਨੇ।
ਹੂੰ
ਤੋਰੀਆਂ ਦੀਆਂ ਵੇਲਾਂ, ਜਿੱਦਾਂ ਤੁਸੀਂ ਦੇਖਦੇ ਹੋ ਆਮ ਤੌਰ 'ਤੇ ਤੋਰੀ ਦੀ ਵੇਲ ਕਦੇ ਰੁੱਖ ਉੱਤੇ ਚੜ੍ਹੀ ਹੋਈ ਹੈ, ਕਿਤੇ ਕੰਧਾਂ 'ਤੇ ਚੜ੍ਹੀਆਂ ਹੋਈਆਂ ਹੈ ਨਾ, ਤੇ ਉਹਨਾਂ ਨੂੰ ਸਾਂਭਣਾ ਬੜਾ ਔਖਾ ਹੈ।
ਜੀ,
ਬਟ ਜਿਹੜੇ ਇਹ ਪੋਰਟੇਬਲ ਫਾਰਮਿੰਗ ਸਿਸਟਮਸ ਮੈਂ ਲਗਾਏ ਨੇ, ਇਹਨਾਂ 'ਤੇ ਤੁਸੀਂ ਬੇਲ ਨੂੰ ਆਪਣੇ ਹਿਸਾਬ ਨਾਲ ਮੈਨੇਜ ਕਰ ਸਕਦੇ ਹੋ ਜ਼ਿਆਦਾ ਅਸੀਂ।
ਐਡਜਸਟ ਕਰ ਸਕਦੇ ਹੋ। ਹਾਂ, ਤੇ ਪ੍ਰੋਪਰ ਐਡਜਸਟ ਕੀਤੀ ਹੋਈ ਤੁਸੀਂ ਤੋਰੀਆਂ ਦੀ ਬੇਲ, ਦੇਖਿਆ ਫੁੱਲ ਪੈ ਗਏ ਹੋਏ ਨੇ ਤੇ ਲੱਗਣ ਹੀ ਵਾਲੀਆਂ ਹੋਣਗੀਆਂ, ਇਹ ਲੱਗੇ ਵੀ ਹੋਣਗੇ।
ਹਾਂਜੀ। ਤੇ ਹਾਂ, ਲੱਗੀਆਂ ਵੀ ਹੈ, ਅਸੀਂ ਤੋੜ ਤੋੜ ਕੇ ਸਬਜ਼ੀ ਦੋ ਤਿੰਨ ਵਾਰੀ ਬਣਾਈ ਵੀ ਹੈ।
ਤਾਂ ਦੇਖ ਸਕਦੇ ਹੋ ਇਹ ਆਰਗੈਨਿਕ ਤੋਰੀਆਂ ਜਿਹੜੀਆਂ ਨੇ, ਇਹ ਵੀ ਤੁਹਾਨੂੰ ਵੇਖਣ ਨੂੰ ਮਿਲ ਰਹੀਆਂ ਨੇ। ਮਾਰਕੀਟ ਦੇ ਵਿੱਚ ਤੁਸੀਂ ਲੈਣ ਜਾਓ ਤੇ ਤੁਹਾਨੂੰ ਵੱਡੇ ਸਾਈਜ਼ ਦੀਆਂ ਤੋਰੀਆਂ ਮਿਲਦੀਆਂ ਤੇ ਇੱਥੇ ਛੋਟੇ ਸਾਈਜ਼ ਦੇ।
ਜਿੰਨੇ ਜਿੰਨੇ ਕੈਮੀਕਲਸ ਪਾ ਕੇ ਉਗਾਈ ਜਾਂਦੀ ਹੈ ਸਬਜ਼ੀ, ਉਹ ਜ਼ਿਆਦਾ ਜਲਦੀ ਵੱਧਦੀ ਹੈ, ਬਟ ਉਨੀ ਘੱਟ ਉਹਦੇ 'ਚ ਨਿਊਟ੍ਰੀਸ਼ਨਲ ਵੈਲਿਊ ਹੁੰਦੀ ਹੈ।
ਹਾਂ
ਇਹ ਜਿੰਨੀ ਆਰਾਮ ਨਾਲ, ਕਹਿੰਦੇ ਨਾ ਧੀਰੇ ਧੀਰੇ, ਹਾਂ, ਧੀਰੇ ਧੀਰੇ ਰੇ ਮਨਾ ਧੀਰੇ ਸਭ ਕੁਝ ਹੋਏ, ਹੈ ਨਾ, ਸਹਿਜ ਪੱਕੇ ਸੋ ਮੀਠਾ ਹੋਏ।
ਸਹਿਜ ਪੱਕੇ ਸੋ ਮੀਠਾ ਹੋਏ, ਬਿਲਕੁਲ। ਹਾਂ ਹੂੰ ਜੀ।
ਤੇ ਉਸ ਹਿਸਾਬ ਨਾਲ ਇਹ ਮਤਲਬ ਪੇਸ਼ੈਂਸ ਚਾਹੀਦੀ ਹੈ ਇਹਨਾਂ ਵਾਸਤੇ।
ਹੂੰ।
ਇਹ ਕੰਮ ਜਿਹੜਾ ਹੈ ਪੇਸ਼ੈਂਸ ਵਾਲਾ ਹੈ।
ਤੇ ਇਹ ਤੋਂ ਇਲਾਵਾ ਵੀ ਮੈਂ ਦੇਖ ਸਕਦੀ ਹਾਂ ਕਿ ਪਰਲੇ ਬੰਨੇ ਵੀ ਤੁਸੀਂ ਬਹੁਤ ਸਾਰੇ ਬੂਟੇ ਲਗਾਏ ਹੋਏ ਨੇ। ਇਹ ਕਿਸ ਚੀਜ਼ ਦੇ ਬੂਟੇ ਹੈਗੇ ਨੇ? ਔਰ ਹਾਲੇ ਇੱਕ ਪੌਂਡ ਤਾਂ ਖਾਲੀ ਪਿਆ, ਇਹਦੇ ਵਿੱਚ ਬੀਜਿਆ ਕੁਛ ਜਾਂ ਫਿਰ?
ਇਹ ਇੱਧਰ ਪਹਿਲਾਂ ਘੀਏ ਦੀ ਵੇਲ ਸੀਗੀ, ਘੀਏ ਦੀ ਵੇਲ ਖਤਮ ਹੋ ਚੁੱਕੀ ਹੈ।
ਜੀ।
ਤੇ ਇਹ ਟਮਾਟਰ ਪਿਛਲੇ ਸੀਜ਼ਨ ਦਾ ਟਮਾਟਰ ਜਦੋਂ ਖਤਮ ਹੋਇਆ, ਉਹਦੇ ਬੀਜ ਜਿਹੜੇ ਡਿੱਗੇ ਹੋਏ ਸੀ, ਉਹੀ ਬੀਜ ਆਪੇ ਪਨਪ ਗਏ ਪਏ ਨੇ ਤੇ ਹੁਣ ਇਹ ਪੌਦੇ ਅੱਗੇ ਫਲ ਦੇਣਗੇ।
ਹੂੰ ਹੂੰ ਹੂੰ। ਤੇ ਮੈਮ ਇਹ ਦੱਸੋ ਮੈਨੂੰ ਕਿ ਇਹਨਾਂ ਨੂੰ ਤੁਸੀਂ ਮੈਨੇਜ, ਮਤਲਬ ਮੈਨੇਜਮੈਂਟ ਹਰ ਚੀਜ਼ ਦੀ ਬੜੀ ਜ਼ਿਆਦਾ ਜ਼ਰੂਰੀ ਹੁੰਦੀ ਹੈ, ਇਹ ਸਭ ਮੈਨੇਜ ਕਿਵੇਂ ਕਰਦੇ ਹੋ ਤੁਸੀਂ? ਕਿੰਨਾ ਕੁ ਸਮਾਂ ਦਿੰਦੇ ਹੋ ਤੁਸੀਂ ਆਪਣੀ ਇਹ ਗਾਰਡਨ ਨੂੰ ਜਿਹੜਾ ਤੁਸੀਂ ਉੱਪਰ ਲਗਾਇਆ ਹੋਇਆ ਹੈ? ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਦੇ ਹੋ ਤੁਸੀਂ?
ਦੇਖੋ, ਅੱਜ ਕੱਲ੍ਹ ਤਾਂ ਜਿੱਦਾਂ ਬਰਸਾਤ ਦਾ ਮੌਸਮ ਹੈ, ਪਾਣੀ ਦੇਣ ਦੀ ਜ਼ਿਆਦਾ ਲੋੜ ਪੈਂਦੀ ਨਹੀਂ ਹੈ।
ਹੂੰ ਹੂੰ
ਤੇ ਜੇ 15-20 ਮਿੰਟ ਵੀ ਤੁਸੀਂ ਆਪਣੇ ਗਾਰਡਨ 'ਚ ਆ ਕੇ ਸਪੈਂਡ ਕਰਦੇ ਹੋ, ਤੁਹਾਡਾ ਬੜਾ ਸਟ੍ਰੈਸ ਰਿਲੀਵ ਹੁੰਦਾ ਹੈ, ਬੜਾ ਵਧੀਆ ਤੁਹਾਨੂੰ ਲੱਗਦਾ, ਆਕਸੀਜਨ ਪੂਰੀ ਮਾਤਰਾ 'ਚ ਤੁਹਾਨੂੰ ਮਿਲਦੀ ਹੈ।
ਹੂੰ
ਬਹੁਤ ਵਧੀਆ ਇੱਥੇ ਦਾ ਐਟਮੋਸਫੇਅਰ ਹੀ ਬਹੁਤ ਵਧੀਆ ਲੱਗਦਾ ਤੁਹਾਨੂੰ।
ਹੂੰ
ਤੇ ਉਹ ਇੱਕ ਆਪਣਾ ਹੀ ਫਾਇਦਾ ਹੈ। ਸਬਜ਼ੀਆਂ ਦੇ ਇਲਾਵਾ ਹੋਰ ਵੀ ਇਹ ਜਿਹੜਾ ਮੈਂਟਲ ਸਟ੍ਰੈਸ ਰਿਲੀਵ ਕਰਦੀਆਂ ਨੇ ਸਬਜ਼ੀਆਂ ਤੇ ਗਾਰਡਨਿੰਗ ਖਾਸ ਕਰ, ਸਿਰਫ ਸਬਜ਼ੀਆਂ ਨਹੀਂ, ਬਾਕੀ ਗਾਰਡਨਿੰਗ ਵੀ, ਉਹਦਾ ਆਪਣਾ ਹੀ ਮਹੱਤਵ ਹੈ।
ਹੂੰ। ਅੱਛਾ, ਬੜੇ ਸਾਰੇ ਲੋਕ ਇਸ ਗਾਰਡਨਿੰਗ ਨੂੰ ਦੇਖ ਕੇ ਇਹ ਵੀ ਬੋਲਦੇ ਹੋਣਗੇ ਕਿ ਬੜਾ ਐਕਸਪੈਂਸਿਵ ਹੈ, ਅਸੀਂ ਕਰ ਨਹੀਂ ਪਾਵਾਂਗੇ, ਹਨਾ? ਕਿੰਨੇ ਕੁ ਤੋਂ ਲੋਕ ਸ਼ੁਰੂਆਤ ਕਰ ਸਕਦੇ ਆ ਆਪਣੇ ਕਿ ਮਤਲਬ ਰੂਫਟਾਪ ਦੇ ਉੱਪਰ ਹੀ ਇੱਦਾਂ ਗਾਰਡਨਿੰਗ ਕਰਨ ਤੇ ਲੋਕ ਔਰਗੈਨਿਕ ਖਾ ਸਕਣ, ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਹੈ?
ਦੇਖੋ, ਵੈਸੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਤੁਸੀਂ ਬਿਮਾਰੀਆਂ ਤੋਂ ਬਚਣਾ ਹੈ।
ਹੂੰ
ਬਿਮਾਰੀਆਂ ਜਦੋਂ ਆਉਂਦੀਆਂ ਨੇ ਤੇ ਉਹਨਾਂ 'ਤੇ ਇਲਾਜ 'ਤੇ ਤੁਸੀਂ ਬਹੁਤ ਖਰਚ ਕਰਦੇ ਹੋ।
ਬਿਲਕੁਲ।
ਉਹਨਾਂ ਤੋਂ ਬਚਣ ਵਾਸਤੇ ਤੁਸੀਂ ਪਹਿਲਾਂ ਹੀ ਜੇ ਸੇਫ ਤੇ ਵਧੀਆ ਚੀਜ਼ ਖਾਓਗੇ ਤੇ ਉਹ ਖਰਚਾ ਵੀ ਤਾਂ ਬਚਾ ਰਹੇ ਹੋ ਨਾ।
ਬਿਲਕੁਲ।
ਤੇ ਥੋੜ੍ਹਾ ਜਿਹਾ ਖਰਚਾ ਪੂਰੀ ਫੈਮਿਲੀ ਵਾਸਤੇ, ਬਿਮਾਰ ਇੱਕ ਬੰਦਾ ਹੁੰਦਾ ਇੱਕ ਟਾਈਮ 'ਤੇ, ਬਟ ਇਹ ਪੂਰੀ ਫੈਮਿਲੀ ਖਾ ਰਹੀ ਹੈ, ਪੂਰੀ ਫੈਮਿਲੀ ਦੀ ਸਿਹਤ ਵਾਸਤੇ।
ਹੂੰ ਹੂੰ।
ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜ਼ਿਆਦਾ ਕੋਈ ਮਹਿੰਗਾ ਪੈਂਦਾ ਹੈ। ਤੇ ਜਦੋਂ ਤੁਸੀਂ ਸ਼ੁਰੂ ਕਰਨਾ ਹੈ, ਤੁਸੀਂ ਥੋੜ੍ਹੇ ਤੋਂ ਵੀ ਸ਼ੁਰੂ ਕਰ ਸਕਦੇ ਹੋ, ਭਾਵੇਂ ਤੁਸੀਂ ਛੋਟੇ ਕੰਟੇਨਰਸ ਸ਼ੁਰੂ ਕਰ ਲਓ।
ਜੀ, ਮਤਲਬ ਜਿੱਦਾਂ ਛੋਟੇ ਛੋਟੀਆਂ ਚੀਜ਼ਾਂ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ। ਤਾਂ ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਪਾਈਪਸ ਨੂੰ ਜੋੜ ਕੇ ਸਪੈਸ਼ਲ ਇਹ ਬਣਾਇਆ ਗਿਆ ਕਿ ਇਹਨਾਂ ਦੇ ਵਿੱਚ ਵੀ ਤੁਸੀਂ ਛੋਟੇ ਛੋਟੇ ਪੌਦੇ ਜਿਹੜੇ ਸਬਜ਼ੀਆਂ ਦੇ ਆ ਉਹ ਤੁਸੀਂ ਲਗਾ ਸਕਦੇ ਹੋ।
ਹਾਂਜੀ।
ਤਾਂ ਬਿਲਕੁਲ ਇਹ ਵਰਟੀਕਲ ਵੈਜੀਟੇਬਲ ਇਹਦੇ ਵਿੱਚ ਜਿਹੜੀਆਂ ਤੁਸੀਂ ਲਗਾ ਸਕਦੇ ਹੋ ਤੇ ਇੱਥੋਂ ਵੀ ਸ਼ੁਰੂਆਤ ਜਿਹੜੀ ਕੀਤੀ ਜਾ ਸਕਦੀ ਹੈ। ਸੋ ਮੈਮ, ਬੜਾ ਖਿਆਲ ਰੱਖਣਾ ਪੈਂਦਾ ਪੌਦਿਆਂ ਦਾ ਵੀ ਜਦੋਂ ਮਤਲਬ ਬੜੀ ਵਾਰੀ ਅਸੀਂ ਦੇਖਿਆ ਕਿ ਘਰੇ ਕੋਈ ਪੌਦੇ ਲਗਾਉਂਦੇ ਆ, ਸੁੰਡੀਆਂ ਪੈ ਜਾਂਦੀਆਂ ਨੇ, ਕੀੜਾ ਲੱਗ ਜਾਂਦਾ, ਤਾਂ ਉਹਨਾਂ ਚੀਜ਼ਾਂ ਦਾ ਧਿਆਨ ਫਿਰ ਤੁਸੀਂ ਕਿੱਦਾਂ ਰੱਖਦੇ ਹੋ?
ਦੇਖੋ, ਬੱਚਿਆਂ ਦੀ ਤਰ੍ਹਾਂ ਪੌਦਿਆਂ ਨੂੰ ਵੀ ਪਾਲਣਾ ਪੈਂਦਾ ਹੈ ਤੇ ਓਨਾ ਹੀ ਪਿਆਰ ਇਹ ਮੰਗਦੇ ਨੇ। ਠੀਕ ਹੈ, ਕੋਈ ਬਿਮਾਰੀ ਸ਼ਿਮਾਰੀ ਆਉਂਦੀ ਹੈ ਜੇ ਪੌਦਿਆਂ 'ਤੇ, ਤੇ ਥੋੜ੍ਹੀਆਂ ਬਹੁਤੀਆਂ ਤੁਸੀਂ ਘਰੇਲੂ ਉਪਾਅ ਵੀ ਕਰ ਸਕਦੇ ਹੋ।
ਹੂੰ
ਜਿੱਦਾਂ ਕਿਸੇ 'ਤੇ ਤੁਸੀਂ ਨੀਮ ਦਾ ਤੇਲ ਮਿਕਸ ਕਰਕੇ ਪਾਣੀ 'ਚ ਉਹਦਾ ਛਿੜਕਾਅ ਕਰ ਲਓ, ਜਾਂ ਤੁਸੀਂ ਹਲਦੀ ਪਾ ਦਿਓ, ਜਾਂ ਈਵਨ ਕਿ ਮਿਰਚ ਦਾ ਪੇਸਟ ਵੀ ਜੇ ਤੁਸੀਂ ਬਣਾ ਕੇ ਉਹਦਾ ਘੋਲ ਬਣਾ ਕੇ ਵੀ ਸਪਰੇਅ ਕਰਦੇ ਹੋ, ਉਹਦੇ ਨਾਲ ਵੀ ਕਈ ਕੀੜੇ ਚਲੇ ਜਾਂਦੇ ਨੇ।
ਜੀ। ਹੂੰ
ਤੇ ਇਸ ਤਰ੍ਹਾਂ ਦੀਆਂ ਕੁਝ ਤਕਨੀਕਸ ਹੈਗੀਆਂ ਜਿਹੜੀਆਂ।
ਮਤਲਬ ਮੋਸਟਲੀ ਜੇ ਆਰਗੈਨਿਕ ਤੁਸੀਂ ਗਾਰਡਨਿੰਗ ਕਰ ਰਹੇ ਹੋ ਤਾਂ ਆਰਗੈਨਿਕ ਤਰ੍ਹਾਂ ਦੇ ਹੱਲ ਵੀ ਤੁਹਾਡੇ ਕੋਲ ਹੈਗੇ ਨੇ, ਤੁਹਾਡੇ ਕਿਚਨ ਚੋਂ ਹੀ ਹੱਲ ਲੱਭ ਜਾਂਦੇ ਨੇ ਤੁਹਾਡੇ ਕੋਲ।
ਹਾਂਜੀ। ਕਿਚਨ ਚੋਂ ਲੱਭ ਜਾਂਦੇ ਨੇ, ਬਿਲਕੁਲ।
ਤੇ ਇਹ ਸਾਰਾ ਕੁਝ ਕਰਨ ਵਾਸਤੇ ਤੁਹਾਨੂੰ ਕੀ ਸਪੈਸ਼ਲ ਕੋਈ ਸਟੱਡੀ ਕਰਨ ਦੀ ਜ਼ਰੂਰਤ ਪਈ ਜਾਂ ਫਿਰ ਐਕਸਪੈਰੀਮੈਂਟ ਸਿੱਧਾ ਹੀ ਕਰ ਦਿੱਤਾ ਸੀ?
<laughs> ਨਹੀਂ, ਸਟੱਡੀ ਵੀ ਕੀਤੀ ਹੈ। YouTube 'ਤੇ ਤੁਹਾਨੂੰ ਬਹੁਤ ਕੁਝ ਮਿਲ ਜਾਂਦਾ ਹੈ ਤੇ ਜੇ ਇੰਟਰਸਟ ਹੋਏ ਤਾਂ ਬਹੁਤ ਕੁਝ ਤੁਸੀਂ ਲੱਭ ਸਕਦੇ ਹੋ ਤੇ ਉਹਨੂੰ ਅਜਮਾ ਸਕਦੇ ਹੋ।
ਹੂੰ ਹੂੰ
ਤੇ ਜਦੋਂ ਇੱਕ ਵਾਰੀ ਸ਼ੁਰੂ ਕਰ ਦਿੰਦੇ ਹੋ ਨਾ ਤੁਸੀਂ ਕੋਈ ਵੀ ਕੰਮ ਕਰਨਾ, ਤੇ ਉਹਦੇ ਰਾਹ ਆਪਣੇ ਆਪ ਹੀ ਖੁੱਲ੍ਹਦੇ ਜਾਂਦੇ।
ਹੂੰ
ਹੋਰ ਤੁਹਾਨੂੰ ਲਾਈਕ ਮਾਈਂਡਡ ਲੋਕ ਮਿਲ ਜਾਂਦੇ ਨੇ, ਉਹਨਾਂ ਤੋਂ ਤੁਸੀਂ ਗੱਲ ਕਰੋ ਉਹਨਾਂ ਨਾਲ ਤੇ ਉਹਨਾਂ ਤੋਂ ਵੀ ਕਾਫੀ ਕੁਝ ਸਿੱਖ ਸਕਦੇ ਹੋ।
ਹੂੰ ਅੱਛਾ ਮੈਮ, ਇਹ ਦੇਖ ਸਕਦੇ ਹਾਂ ਕਿ ਕਾਫੀ ਅੱਛਾ ਸੈਟਅਪ ਜਿਹੜਾ ਇਹ ਤਿਆਰ ਕੀਤਾ ਹੋਇਆ, ਇਹ ਪਾਈਪਾਂ ਵੀ ਲੱਗੀਆਂ ਹੋਈਆਂ ਨੇ, ਪੌਂਡ ਹੈ, ਤੇ ਮਤਲਬ ਇਹ ਸਾਰਾ ਕੁਝ ਕਿੱਦਾਂ ਦਾ ਸੈਟਅਪ ਹੈ ਬੇਸਿਕਲੀ, ਇਹਨੂੰ ਕਹਿੰਦੇ ਕੀ ਆ? ਔਰ ਇਹ ਜਿਹੜਾ ਪਾਣੀ ਵਗੈਰਾ ਫਿਰ ਜਦੋਂ ਤੁਸੀਂ ਬੂਟਿਆਂ ਨੂੰ ਦੇਣਾ ਹੁੰਦਾ ਤੇ ਉਹ ਫਿਰ ਕਿੱਦਾਂ ਕਿੱਦਾਂ ਜਾਂਦਾ ਪਾਣੀ?
ਹਾਂ, ਇਹ ਮੈਂ ਤੁਹਾਨੂੰ ਪੂਰਾ ਦੱਸਦੀ ਹਾਂ। ਇਹ ਜਿੱਦਾਂ ਇੱਕ ਇਹ ਅਸੀਂ ਇਹਨੂੰ ਕਹਿੰਦੇ ਹਾਂ ਪੋਰਟੇਬਲ ਫਾਰਮਿੰਗ ਸਿਸਟਮ।
ਜੀ।
ਠੀਕ ਹੈ, ਪੋਰਟੇਬਲ ਫਾਰਮਿੰਗ ਸਿਸਟਮ ਇਸ ਕਰਕੇ ਅਸੀਂ ਇਹਦਾ ਨਾਂ ਰੱਖਿਆ ਹੈ ਕਿਉਂਕਿ ਇਹਨੂੰ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਲਿਜਾ ਸਕਦੇ ਹੋ।
ਹੂੰ
ਸਾਰਾ ਕੁਝ ਇਹਨੂੰ ਖਾਲੀ ਕਰਕੇ ਫੋਲਡ ਹੋ ਜਾਂਦਾ ਹੈ, ਸਾਰਾ ਸਾਰਾ ਡਿਸਮੈਂਟਲ ਹੋ ਜਾਂਦਾ ਹੈ ਤੇ ਇਹਨੂੰ ਤੁਸੀਂ ਸ਼ਿਫਟ ਕਰ ਸਕਦੇ ਹੋ, ਸ਼ਿਫਟ ਕਰ ਸਕਦੇ ਹੋ ਆਪਣੀ ਜ਼ਰੂਰਤ ਦੇ ਅਨੁਸਾਰ।
ਕਿਤੇ ਵੀ ਸ਼ਿਫਟ ਕਰ ਸਕਦੇ ਹੋ। ਹੂੰ
ਤੇ ਦੂਜਾ ਇਹ ਕਿ ਜਿਹੜੀਆਂ ਪਾਈਪਾਂ ਦਾ ਤੁਸੀਂ ਪੁੱਛ ਰਹੇ ਹੋ, ਇਹ ਡ੍ਰਿਪ ਇਰੀਗੇਸ਼ਨ ਵਾਸਤੇ ਪਾਈਪਾਂ ਨੇ।
ਜੀ।
ਅੱਜ ਕੱਲ੍ਹ ਤਾਂ ਮੀਂਹ ਕਰਕੇ ਜ਼ਿਆਦਾ ਲੋੜ ਹੈ ਨਹੀਂ ਪਾਣੀ ਦੇਣ ਦੀ, ਜ਼ਿਆਦਾ ਪਾਣੀ ਵੀ ਬੂਟਿਆਂ ਵਾਸਤੇ ਖਰਾਬ ਹੁੰਦਾ ਹੈ।
ਨੁਕਸਾਨਦਾਇਕ ਹੈ ਜੀ।
ਤੇ ਇਹਦੇ ਅੰਦਰ ਇੱਕ ਡਰੇਨੇਜ ਸਿਸਟਮ ਲੱਗਿਆ ਹੋਇਆ ਜਿਹਦੇ ਰਾਹੀਂ ਤੁਸੀਂ ਦੇਖ ਰਹੇ ਹੋਗੇ ਇਹ ਜਿਹੜੀਆਂ ਪਾਈਪਾਂ ਨੇ, ਉਹਨਾਂ ਪਾਈਪਾਂ ਤੋਂ ਪਾਣੀ ਪਰਨਾਲੇ 'ਚ ਚਲੇ ਜਾਣਾ ਹੈ ਤੇ ਜ਼ਿਆਦਾ ਪਾਣੀ ਛੱਤ ਉੱਤੇ ਰੁਕਣਾ ਨਹੀਂ ਹੈ, ਛੱਤ ਨੂੰ ਖਰਾਬ ਨਹੀਂ ਕਰਨਾ।
ਹੂੰ ਹੂੰ ਜੀ।
ਇਸ ਕਰਕੇ ਬਹੁਤ ਲੋਕੀ ਇਹ ਪੁੱਛਦੇ ਨੇ ਕਿ ਤੁਹਾਡੀ ਛੱਤ 'ਤੇ ਸੀਲਨ ਤਾਂ ਨਹੀਂ ਆ ਜਾਂਦੀ, ਸਲਾਬ ਤਾਂ ਨਹੀਂ ਆ ਜਾਂਦੀ, ਤੇ ਪਾਣੀ ਸਿੱਧਾ ਪਾਈਪਾਂ ਦੇ ਰਾਹੀਂ ਉੱਥੇ ਨਿਕਲ ਜਾਂਦਾ ਤੇ ਖਰਾਬ ਨਹੀਂ ਕਰਦਾ।
ਬਿਲਕੁਲ ਬਿਲਕੁਲ। ਹੂੰ ਤੇ ਜੇਕਰ ਦੇਖਿਆ ਜਾਵੇ ਹੁਣ ਇਹ ਪੋਰਟੇਬਲ ਜਿਹੜਾ ਫਾਰਮਿੰਗ ਸਿਸਟਮ ਤੁਸੀਂ ਲਗਾਇਆ, ਇਹਦੇ ਨੀਚੇ ਜਿਹੜੇ ਬੈਗਸ ਬਣੇ ਹੋਏ ਨੇ ਗ੍ਰੀਨ ਕਲਰ ਦੇ, ਇਹ ਵੀ ਮੈਨੂੰ ਲੱਗਦਾ ਵਾਟਰਪ੍ਰੂਫ ਹੀ ਨੇ।
ਹੂੰ ਜੀ, ਬਿਲਕੁਲ ਬਿਲਕੁਲ।
ਇਹ ਇਹਨਾਂ ਦੇ ਨਾਲ ਵੀ ਜਿਹੜਾ ਕੋਈ ਖਾਸ ਨੁਕਸਾਨ ਕਿਸੇ ਚੀਜ਼ ਨੂੰ ਨਹੀਂ ਹੁੰਦਾ ਹੋਏਗਾ ਨਾ?
ਹਾਂਜੀ, ਇਹ ਬਿਲਕੁਲ ਵਾਟਰਪ੍ਰੂਫ ਨੇ ਤੇ ਇਹਦੇ ਥੱਲੇ ਕੋਈ ਵੀ ਸਿਲਾਈ ਨਹੀਂ ਹੈ, ਇਹ ਪੂਰਾ ਵਨ ਪੀਸ ਹੈ।
ਹੂੰ ਜੀ।
ਇਸ ਕਰਕੇ ਇਹਦੇ ਅੰਦਰੋਂ ਪਾਣੀ ਰਿਸਣ ਦਾ ਕੋਈ ਬਿਲਕੁਲ ਡਰ ਨਹੀਂ ਹੈਗਾ।
ਡਰ ਨਹੀਂ ਹੈਗਾ। ਹੂੰ ਤੇ ਖਾਦ ਵੀ ਤੁਸੀਂ ਘਰ ਹੀ ਤਿਆਰ ਕਰਦੇ ਹੋ?
ਕੁਝ ਖਾਦ ਘਰ ਤਿਆਰ ਹੁੰਦੀ ਹੈ, ਜਿੱਦਾਂ ਤੁਸੀਂ ਕਿਚਨ ਵੇਸਟ ਜਿਹੜਾ ਹੈ, ਤੁਹਾਡੀ ਸਬਜ਼ੀਆਂ ਦੇ, ਫਲਾਂ ਦੇ ਜਿਹੜੇ ਛਿਲਕੇ ਨੇ, ਜਿਹੜੇ ਵੀ ਤੁਸੀਂ ਛਿਲਕੇ ਖਾਂਦੇ ਹੋ, ਮਤਲਬ ਸਬਜ਼ੀਆਂ ਨੂੰ ਛਿਲਦੇ ਹੋ, ਉਹ ਛਿੱਲੜ ਤੁਸੀਂ ਸਿੱਟਣੇ ਨਹੀਂ ਹੈ, ਉਹਨਾਂ ਨਾਲ ਹੀ ਅਸੀਂ ਖਾਦ ਤਿਆਰ ਕਰ ਸਕਦੇ ਹਾਂ।
ਹੂੰ ਜੀ। ਹੂੰ
ਇਹ ਖਾਦ ਤੁਸੀਂ ਜਿੱਦਾਂ ਥੋੜ੍ਹੀ ਸਿਰਫ ਘਰੇਲੂ ਚੀਜ਼ਾਂ ਤੁਸੀਂ ਪਾ ਕੇ ਉਹਨੂੰ ਬਣਾ ਸਕਦੇ ਹੋ।
ਜੀ।
ਕੋਕੋਪੀਟ ਜੇ ਤੁਹਾਡੇ ਕੋਲ ਹੈ, ਸੁੱਕੀ ਕੋਕੋਪੀਟ, ਤੇ ਉਹ ਇਸਤੇਮਾਲ ਕਰੋ ਨਾਲ, ਕਿਉਂਕਿ ਉਹਨੂੰ ਲੇਅਰਸ ਵਿੱਚ ਤੁਸੀਂ ਰੱਖਣਾ ਹੁੰਦਾ ਹੈ।
ਹੂੰ
ਤੇ ਇੱਕ ਲੇਅਰ ਛਿਲਕਿਆਂ ਦੀ, ਉੱਤੇ ਕੋਕੋਪੀਟ, ਉੱਤੇ ਤੁਸੀਂ ਥੋੜ੍ਹੀ ਜਿਹੀ ਲੱਸੀ ਪਾ ਲਓ ਜਾਂ ਫਿਰ ਕਲਚਰ ਮਿਲਦਾ ਬਾਜ਼ਾਰੋਂ, ਕਲਚਰਸ ਲਿਆਓ, ਉਹਨਾਂ 'ਚ ਛੋਟੇ ਅੰਡੇ ਹੁੰਦੇ ਨੇ ਕੀੜਿਆਂ ਦੇ, ਤੇ ਉਹ ਕੀੜੇ ਜਦੋਂ ਉਹਨਾਂ ਨੂੰ ਖਾਂਦੇ ਨੇ ਛਿਲਕਿਆਂ ਨੂੰ, ਉਹਦੇ ਨਾਲ ਉਹ ਖਾਦ ਵਿੱਚ ਕਨਵਰਟ ਹੁੰਦਾ ਹੈ।
ਹੂੰ ਜੀ, ਕਨਵਰਟ ਹੋ ਜਾਂਦੇ ਆ।
ਹਾਂਜੀ
ਤੇ ਕੋਈ ਕੰਪੋਸਟਰ ਵੀ ਰੱਖਿਆ ਹੋਇਆ ਤੁਸੀਂ ਖਾਦ ਬਣਾਉਣ ਵਾਸਤੇ ਸਪੈਸ਼ਲੀ?
ਜੀ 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 ਜੀ, ਇਸ ਪਾਸੇ ਮੇਰਾ ਕੰਪੋਸਟਰ ਇਹ ਪਿਆ।
ਹੂੰ।
ਇਹਦੇ 'ਚ ਜਿੱਦਾਂ ਇਹ ਤਿੰਨ ਹੈਗੇ, ਤਿੰਨ ਲੇਅਰਸ ਨੇ, ਤੇ ਸਭ ਤੋਂ ਥੱਲੇ ਵਾਲਾ ਜਿਹੜਾ ਉਹਦੇ 'ਚ ਪਾਣੀ ਇਕੱਠਾ ਹੁੰਦਾ।
ਲੇਅਰਸ ਹੈ ਤਿੰਨ ਇਹਦੀਆਂ। ਜੀ।
ਉਹ ਪਾਣੀ ਵੀ ਅਸੀਂ ਐਜ਼ ਅ ਫਰਟੀਲਾਈਜ਼ਰ ਯੂਜ਼ ਕਰਦੇ ਹਾਂ।
ਹੂੰ ਜੀ।
ਉਹਨੂੰ ਪਾਣੀ ਵਿੱਚ ਮਿਕਸ ਕਰਕੇ ਤੁਸੀਂ ਬੂਟਿਆਂ 'ਚ ਪਾਓ ਤੇ ਉਹ ਬਹੁਤ ਵਧੀਆ ਇੱਕ ਖਾਦ ਦਾ ਕੰਮ ਕਰਦਾ।
ਹੂੰ।
ਤੇ ਇਹਦੇ 'ਚ ਤੁਸੀਂ ਛਿਲਕਿਆਂ ਤੇ ਕੋਕੋਪੀਟ ਨਾਲ ਲੇਅਰਸ 'ਚ ਉਹਨੂੰ ਰੱਖੋ ਤੇ ਥੋੜ੍ਹੇ ਟਾਈਮ ਬਾਅਦ ਆਪਣੇ ਆਪ ਖਾਦ ਬਣ ਜਾਂਦੀ ਉਹ।
ਤਿਆਰ ਕਰ ਸਕਦੇ ਹੋ। ਹੂੰ। ਤੇ ਕੋਈ ਫੁੱਲਾਂ ਦਾ ਵੀ ਸ਼ੌਂਕ ਹੈ ਤੁਹਾਨੂੰ? ਕੋਈ ਰੰਗ ਬਿਰੰਗੇ ਫੁੱਲ ਵੀ ਲਗਾਏ ਨੇ ਘਰ?
ਬਿਲਕੁਲ ਬਿਲਕੁਲ, ਫੁੱਲਾਂ ਦਾ ਸ਼ੌਕ ਹੈ। ਉਹ ਸਾਡੇ ਥੱਲੇ ਜਿਹੜਾ ਗਾਰਡਨ ਹੈ ਥੋੜ੍ਹਾ ਬਹੁਤ, ਉੱਧਰ ਅਸੀਂ ਫੁੱਲਾਂ ਵਾਲਾ ਕੰਮ ਉੱਧਰ ਕਰਦੇ ਹਾਂ, ਉੱਤੇ ਸਾਰੀ ਸਬਜ਼ੀ ਲਗਾਈ ਹੈ।
ਹੂੰ ਹੂੰ। ਅੱਛਾ, ਜਦੋਂ ਕੋਈ ਵੀ ਸੈਟਅਪ ਕਰਨਾ ਹੁੰਦਾ ਹੈ ਤਾਂ ਬੜਾ ਇੱਕ ਮਨ ਦੇ ਵਿੱਚ ਨਾ ਆਉਂਦਾ ਆ ਉਹ ਯੂਜਲੀ ਹੈ ਨਾ ਕਿ ਕਰਨ ਤਾਂ ਲੱਗੇ ਆ ਸਟਾਰਟ, ਪਤਾ ਨਹੀਂ ਕਿਹੋ ਜਿਹੇ ਰਿਜ਼ਲਟ ਹੋਣਗੇ, ਪਤਾ ਨਹੀਂ ਸਹੀ ਤਰੀਕੇ ਦਾ ਫਲ ਆਏਗਾ ਵੀ ਕਿ ਨਹੀਂ ਆਏਗਾ, ਹੈ ਨਾ। ਤੇ ਜਦੋਂ ਸਟਾਰਟ ਕਰਨ ਲੱਗੇ ਸੀ, ਕੋਈ ਇਹੋ ਜਿਹੇ ਵਲਵਲੇ ਸੀ ਤੁਹਾਡੇ ਮਨ ਦੇ ਵਿੱਚ ਵੀ ਟਾਈਮ ਦੇ ਨਾਲ?
ਹਾਂ ਬਿਲਕੁਲ, ਉਹ ਤਾਂ ਹੁੰਦਾ ਹੀ ਹੈ, ਉਹ ਨੈਚੁਰਲ ਚੀਜ਼ ਹੈ।
ਹੂੰ
ਉਹ ਜ਼ਰੂਰ ਥੋੜ੍ਹਾ ਜਿਹਾ ਹੁੰਦਾ ਕੌਨਫੀਡੈਂਸ ਲੈਵਲ ਸ਼ੁਰੂ 'ਚ ਥੋੜ੍ਹਾ ਘੱਟ ਹੁੰਦਾ, ਫਿਰ ਜਿੱਦਾਂ ਜਿੱਦਾਂ ਤੁਸੀਂ ਕਰਦੇ ਹੋ ਪ੍ਰੈਕਟਿਸ ਹੋ ਜਾਂਦੀ ਹੈ ਤੇ ਉਹ ਕੌਨਫੀਡੈਂਸ ਵੀ ਵੱਧਦਾ ਜਾਂਦਾ ਕਿ ਇਹ ਹੋ ਸਕਦਾ।
ਹੂੰ ਹੂੰ।
ਤੇ ਦੇਖੋ ਸਬਜ਼ੀਆਂ 'ਚ ਇਹ ਹੈ ਕਿ ਹਰ ਸੀਜ਼ਨ 'ਚ ਬਦਲਣੀ ਵੀ ਹੈ, ਤੇ ਇੱਕ ਸੀਜ਼ਨ ਨਹੀਂ ਕਾਮਯਾਬ ਹੋਈ, ਅਗਲੇ 'ਚ ਹੋ ਜਾਏਗੀ।
ਬਿਲਕੁਲ। ਜੀ।
ਇੱਕ ਚੀਜ਼ ਅਜੇ ਨਹੀਂ ਚੱਲ ਰਹੀ, ਥੋੜ੍ਹੀ ਦੇਰ ਬਾਅਦ ਚੱਲ ਜਾਏਗੀ, ਅਗਲਾ ਬੂਟਾ ਲਗਾ ਸਕਦੇ ਹੋ, ਹੈ ਨਾ।
ਹੂੰ।
ਤੇ ਇਸ ਕਰਕੇ ਡਿਸਹਾਰਟਨ ਹੋਣ ਵਾਲੀ ਕੋਈ ਗੱਲ ਨਹੀਂ ਹੈ।
ਮਤਲਬ ਐਕਸਪੈਰੀਮੈਂਟ ਚੱਲਦੇ ਹੀ ਰਹਿੰਦੇ ਨੇ ਨਾਲ ਦੀ ਨਾਲ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਫੈਮਿਲੀ ਦੇ ਵਿੱਚ ਕਿਹੋ ਜਿਹਾ ਸਪੋਰਟ ਹੈ? ਮਤਲਬ ਸਾਰਾ ਤੁਸੀਂ ਹੀ ਇੱਧਰ ਧਿਆਨ ਦਿੰਦੇ ਹੋ ਜਾਂ ਪਰਿਵਾਰ ਦੇ ਵਿੱਚ ਹੋਰ ਜਣੇ ਵੀ ਆ ਕੇ ਇਹ ਗਾਰਡਨਿੰਗ ਨੂੰ ਦਿੰਦੇ ਨੇ ਧਿਆਨ?
ਨਹੀਂ, ਬਿਲਕੁਲ ਬਿਲਕੁਲ, ਥੋੜ੍ਹਾ ਬਹੁਤ ਤਾਂ ਸਾਰੇ ਹੀ ਸ਼ੌਕ ਤਾਂ ਰੱਖਦੇ ਹੀ ਨੇ, ਤੇ ਹੁਣ ਬੇਟਾ ਵੀ ਥੋੜ੍ਹਾ ਬਹੁਤ ਇੰਟਰਸਟ ਲੈਣ ਲੱਗਿਆ ਹੈ ਪੌਦਿਆਂ 'ਚ।
ਜੀ। ਹੂੰ
ਤੇ ਇਹ ਹੈ ਕਿ ਪਾਣੀ ਦਾ ਕਦੇ ਹਸਬੈਂਡ ਦੇਖ ਲੈਂਦੇ ਨੇ, ਕਦੇ ਮੈਂ ਦੇਖ ਲੈਂਦੀ ਹਾਂ, ਮਾਲੀ ਵੀ ਆਉਂਦਾ, ਤੇ ਸਾਰਾ ਮਿਲ ਜੁਲ ਕੇ ਹੋ ਜਾਂਦਾ।
ਹੂੰ ਹੂੰ। ਤੇ ਮਤਲਬ ਹੁਣ ਜੇਕਰ ਟੋਟਲ ਖਰਚੇ ਦੀ ਗੱਲ ਕਰੀਏ, ਤੁਸੀਂ ਇਸ ਟਾਈਮ ਕਿੰਨਾ ਕੁ ਖਰਚਾ ਇਸ ਚੀਜ਼ ਤੇ ਕਰ ਚੁੱਕੇ ਹੋ ਹੁਣ ਤੱਕ?
ਦੇਖੋ, ਪੋਰਟੇਬਲ ਫਾਰਮਿੰਗ ਸਿਸਟਮ, ਜਿੱਦਾਂ ਇੱਕ ਪੋਰਟੇਬਲ ਫਾਰਮਿੰਗ ਸਿਸਟਮ ਕਰੀਬ 15,000 ਦਾ ਪੈਂਦਾ ਹੈ।
ਜੀ।
ਇਹ 10 ਫੁੱਟ ਬਾਏ 4 ਫੁੱਟ ਦਾ ਹੈ ਤੇ ਇਹਦੇ 'ਚ ਸਾਰਾ ਕੁਝ ਪਾ ਕੇ ਕਰੀਬ 15,000 ਦਾ ਖਰਚਾ ਆਉਂਦਾ ਹੈ।
ਹੂੰ ਹੂੰ
ਬਟ ਇਹ ਹੈ ਕਿ ਇਹ ਵਨ ਟਾਈਮ ਇਨਵੈਸਟਮੈਂਟ ਹੁੰਦੀ ਹੈ, ਉਹਦੇ ਬਾਅਦ ਤੁਸੀਂ ਬਾਰ-ਬਾਰ ਇਹਨੂੰ ਰੀਯੂਜ਼ ਹਰ ਵਾਰੀ ਚੇਂਜ ਨਹੀਂ ਕਰਨਾ ਹੁੰਦਾ ਤੇ ਉਹ ਇੱਕ ਵਾਰੀ ਦੀ ਇਨਵੈਸਟਮੈਂਟ ਜ਼ਰੂਰ ਹੈ।
ਰੀਯੂਜ਼ ਕਰ ਸਕਦੇ ਹੋ। ਹੂੰ ਹੂੰ
ਬਟ ਜੇ ਤੁਸੀਂ ਜ਼ਮੀਨ ਖਰੀਦਦੇ ਹੋ, ਉਹਦੇ ਤੇ ਵੀ ਤਾਂ ਖਰਚਾ ਆਉਣਾ ਹੀ ਹੈ ਨਾ। ਤੇ ਛੱਤ ਦੀ ਯੂਜ਼
ਬਿਲਕੁਲ, ਨਾਲੇ ਜਿਵੇਂ ਤੁਸੀਂ ਦੱਸਿਆ ਵੀ ਆਰਗੈਨਿਕ ਸਬਜ਼ੀਆਂ ਜਦੋਂ ਬਣਾਉਂਦੇ ਹੋ ਤਾਂ ਗੈਸ ਦੀ ਵੀ ਬੱਚਤ ਹੁੰਦੀ ਹੈ, ਕਿਉਂਕਿ ਜਿਹੜੀਆਂ ਆਰਗੈਨਿਕ ਸਬਜ਼ੀਆਂ ਨੇ ਜਲਦੀ ਪੱਕ ਜਾਂਦੀਆਂ ਨੇ, ਕੁਕਿੰਗ ਟਾਈਮ ਜ਼ਿਆਦਾ ਨਹੀਂ ਲੈਂਦੀਆਂ।
ਜਲਦੀ, ਬਿਲਕੁਲ ਬਿਲਕੁਲ,
ਜਿੱਦਾਂ ਡਰੋਪ ਇਰੀਗੇਸ਼ਨ ਸਿਸਟਮ ਤੁਸੀਂ ਦੱਸਿਆ, ਇਹਦੇ ਨਾਲ ਮੈਨੂੰ ਲੱਗਦਾ ਪਾਣੀ ਦੀ ਵੀ ਬੱਚਤ ਹੁੰਦੀ ਹੋਏਗੀ ਨਾ?
ਬਹੁਤ ਜ਼ਿਆਦਾ ਬਚਤ ਹੁੰਦੀ ਹੈ। 75% ਪਾਣੀ ਤੁਸੀਂ ਬਚਾ ਸਕਦੇ ਹੋ। ਤੇ ਅੱਜ ਕੱਲ੍ਹ ਦਾ ਜਿਹੜਾ ਹਾਲ ਹੈ, ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ 'ਚ ਤਾਂ ਇੱਕ ਇੱਕ ਬੂੰਦ ਬਚਾਉਣ ਦੀ ਲੋੜ ਹੈ, ਕਿੰਨਾ ਜ਼ਿਆਦਾ ਪਾਣੀ ਘੱਟ ਰਿਹਾ ਹੈ, ਹੈ ਨਾ?
ਹੂੰ ਬਹੁਤ ਜ਼ਿਆਦਾ।
ਗਰਾਊਂਡ ਵਾਟਰ ਲੈਵਲ ਕਿੰਨਾ ਘੱਟ ਹੋ ਗਿਆ, ਤੇ ਇੱਕ ਇੱਕ ਬੂੰਦ ਬਚਾਓ ਤਾਂ ਜ਼ਿਆਦਾ ਵਧੀਆ।
ਜੀ। ਤੇ ਮੈਮ, ਜਿੰਨੇ ਵੀ ਲੋਕ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਤਾਂ ਉਹਨਾਂ ਨੂੰ ਕੀ ਕੁਝ ਸਲਾਹ ਦੇਣਾ ਚਾਹੋਗੇ ਤੁਸੀਂ ਕਿ ਜੇਕਰ ਕੋਈ ਸਟਾਰਟ ਕਰਨਾ ਚਾਹਵੇ ਕਿੱਦਾਂ ਕਰ ਸਕਦਾ? ਮੈਨੂੰ ਲੱਗਦਾ ਕਿ ਇਸ ਸਿਸਟਮ ਦੇ ਨਾਲ ਤਾਂ ਬਿਜ਼ਨਸ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾ ਸਕਦਾ ਹੈ।
ਬਿਲਕੁਲ, ਤੁਸੀਂ ਆਪਣੇ ਘਰ ਤੋਂ ਸ਼ੁਰੂਆਤ ਕਰੋ, ਥੋੜ੍ਹੀ ਪ੍ਰੈਕਟਿਸ ਹੋ ਜਾਂਦੀ ਹੈ, ਉਹਦੇ ਬਾਅਦ ਤੁਸੀਂ ਇਹਨੂੰ ਬਿਜ਼ਨਸ ਵੀ ਅਡੋਪਟ ਕਰ ਸਕਦੇ ਹੋ ਇਹਨੂੰ। ਅਤੇ ਇਹ ਜ਼ਰੂਰੀ ਹੈ ਕਿ ਹਰ ਘਰ ਆਪਣੀ ਛੋਟੀ ਜਿਹੀ ਬਗੀਚੀ ਜ਼ਰੂਰ ਬਣਾਏ ਅਤੇ ਔਰਗੈਨਿਕ ਅਤੇ ਸਾਫ਼ ਸੁਥਰੀ ਸਬਜ਼ੀ ਖਾਣ ਦੀ ਕੋਸ਼ਿਸ਼ ਕਰੀਏ ਅਸੀਂ, ਜਿਹਦੇ ਨਾਲ ਆਪਣੀ ਸਿਹਤ ਵੀ ਅਤੇ ਆਪਣੇ ਪਰਿਵਾਰ ਦੀ ਸਿਹਤ ਦਾ ਵੀ ਅਸੀਂ ਖਿਆਲ ਰੱਖ ਸਕਦੇ ਹਾਂ।
ਹੂੰ ਹੂੰ
ਅਤੇ ਇੱਕ ਨੇਚਰ ਨਾਲ ਜਿਹੜੀ ਬੋਂਡਿੰਗ ਹੈ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਕੱਲ੍ਹ ਦੇ ਬੱਚਿਆਂ ਨੂੰ ਅਸੀਂ ਮੋਬਾਈਲਸ ਤੋਂ, ਲੈਪਟੋਪਸ ਅਤੇ ਟੀਵੀ ਤੋਂ ਹਟਾ ਕੇ ਨੇਚਰ ਨਾਲ ਜੋੜੀਏ, ਉਹਨਾਂ ਨੂੰ ਆਪਣਾ ਖਾਣਾ, ਆਪਣੀ ਸਬਜ਼ੀਆਂ ਵਗੈਰਾ ਆਪ ਉਗਾਉਣੀਆਂ ਸਿਖਾਈਏ।
ਹੂੰ ਬਿਲਕੁਲ।
ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਆਉਣ ਵਾਲੇ ਸਮੇਂ ਵਾਸਤੇ ਵੀ।
ਹੂੰ ਹੂੰ ਤੁਸੀਂ ਕੁਛ ਮਾਈਂਡਸੈਟ ਕੀਤਾ ਕਿ ਇਹਨਾਂ ਦੇ ਨਾਲ ਕੋਈ ਬਿਜ਼ਨਸ ਵਗੈਰਾ ਕਰਨਾ ਹੈ ਜਾਂ ਮਤਲਬ ਸ਼ੁਰੂਆਤ ਕੀਤੀ ਹੈ ਕਿਸੇ ਬਿਜ਼ਨਸ ਦੀ?
ਬਿਜ਼ਨਸ, ਸੱਚ ਪੁੱਛੋ ਤਾਂ ਮੈਂ ਬਿਜ਼ਨਸ ਸ਼ੁਰੂ ਕੀਤਾ ਵੀ ਸੀ, ਬਟ ਹੁਣ ਮੈਂ ਨਹੀਂ ਕਰ ਰਹੀ ਹਾਂ ਬਿਜ਼ਨਸ, ਲੇਕਿਨ ਆਪਣੇ ਗਾਰਡਨ ਨਾਲ ਮੈਂ ਬਹੁਤ ਸੰਤੁਸ਼ਟ ਹਾਂ।
ਹੂੰ ਪਿਆਰ ਕਰਦੇ ਹੋ।
ਅਤੇ ਮੇਰੀ ਇੱਕ ਬਹੁਤ ਵੱਡੀ ਮੇਰੀ ਖੁਆਇਸ਼ ਇਹ ਸੀਗੀ ਕਿ ਅਵੇਅਰਨੈਸ ਜ਼ਰੂਰ ਹੋਣੀ ਚਾਹੀਦੀ ਲੋਕਾਂ 'ਚ, ਖਾਸ ਕਰ ਪੰਜਾਬ ਦੇ ਲੋਕਾਂ 'ਚ, because Punjab ਵਿੱਚ ਜਿੰਨਾ ਪੈਸਟੀਸਾਈਡ ਯੂਜ਼ ਹੋ ਰਿਹਾ ਨਾ, ਉਹ ਹੋਰ ਕਿਤੇ ਨਹੀਂ ਹੋ ਰਿਹਾ।
ਜੀ। ਕਿਤੇ ਨਹੀਂ ਹੋ ਰਿਹਾ।
ਪੰਜਾਬ ਦੀ ਸਬਜ਼ੀਆਂ ਬਾਹਰ ਜਾਂਦੀਆਂ ਨੇ ਅਤੇ ਲੋਕ ਉਹਨਾਂ ਨੂੰ ਖਰੀਦਣ ਤੋਂ ਨਾ ਕਰ ਦਿੰਦੇ ਨੇ, ਹੈ ਨਾ?
ਹੂੰ
ਅਤੇ ਅਸੀਂ ਆਪਣੀ ਸਿਹਤ ਵਾਸਤੇ ਕਿੰਨਾ ਨੁਕਸਾਨ ਝੇਲ ਰਹੇ ਹਾਂ, ਉਸ ਤੋਂ ਬਚਣਾ ਬਹੁਤ ਜ਼ਰੂਰੀ ਹੈ।
ਜੀ। ਹੂੰ
ਅਤੇ ਔਰਗੈਨਿਕ ਖਾਓ, ਸੇਫ ਖਾਓ, ਬੇਸ਼ੱਕ ਘੱਟ ਖਾ ਲਓ, ਇੱਕੋ ਚੀਜ਼ ਦੀ ਵੈਰਾਈਟੀ ਬਣਾ ਲਓ, ਲੇਕਿਨ ਸੇਫ ਖਾਓ, ਆਪਣੀ ਸਿਹਤ ਦਾ ਧਿਆਨ ਰੱਖੋ।
ਜੀ। ਹੂੰ ਮਤਲਬ ਉਹ ਕਹਿ ਸਕਦੇ ਆ ਵੀ ਹੁਣ ਤੁਸੀਂ ਰੇਹੜੀਆਂ ਤੋਂ ਜਾਂ ਫਿਰ ਦੁਕਾਨਾਂ ਤੋਂ ਸਬਜ਼ੀ ਘੱਟ ਖਰੀਦਦੇ ਹੋ, ਕੋਸ਼ਿਸ਼ ਕਰਦੇ ਹੋ ਕਿ ਆਰਗੈਨਿਕ ਖਾਓ।
ਕੋਸ਼ਿਸ਼ ਜ਼ਰੂਰ ਇਹੀ ਰਹਿੰਦੀ ਹੈ ਕਿ ਆਪਣੇ ਘਰ ਦੀ ਹੋਏ, ਜ਼ਿਆਦਾ ਤੋਂ ਜ਼ਿਆਦਾ ਇਹੀ ਵਰਤੀਏ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਸਾਡੇ ਨਾਲ ਵੰਦਨਾ ਬਾਲੀ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਵੱਲੋਂ Rooftop Gardening ਦਾ ਕਨਸੈਪਟ ਅਪਣਾਇਆ ਗਿਆ ਹੈ ਤੇ ਬਿਜ਼ਨਸ ਵੀ ਇਸ ਚੀਜ਼ ਦੇ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ। ਤੇ ਅੱਜ ਦੀ ਵੀਡੀਓ 'ਚ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਮਨ ਦੇ ਵਿੱਚ ਲੋਕਾਂ ਦੇ ਸਵਾਲ ਹੋਣਗੇ, ਉਹਨਾਂ ਦੇ ਜਵਾਬ ਜਿਹੜੇ ਆ ਉਹਨਾਂ ਨੂੰ ਮਿਲ ਚੁੱਕੇ ਹੋਣਗੇ। ਜੇਕਰ ਤੁਸੀਂ ਵੀ ਆਰਗੈਨਿਕ ਖਾਣਾ ਖਾਣਾ ਚਾਹੁੰਦੇ ਹੋ, ਆਰਗੈਨਿਕ ਚੀਜ਼ਾਂ ਆਪਣੇ ਪਰਿਵਾਰ ਨੂੰ ਖਵਾਉਣਾ ਚਾਹੁੰਦੇ ਹੋ, ਪਰਿਵਾਰ ਦੀ ਸਿਹਤ ਦੇ ਨਾਲ ਪਿਆਰ ਕਰਦੇ ਹੋ, ਤਾਂ ਇਹੋ ਜਿਹਾ ਕਨਸੈਪਟ ਤੁਸੀਂ ਵੀ ਅਪਣਾ ਸਕਦੇ ਹੋ। ਤਾਂ ਤੁਸੀਂ ਵੀ ਆਪਣੇ ਘਰ ਦੇ ਤੁਹਾਨੂੰ ਜ਼ਮੀਨ ਦੀ ਜ਼ਰੂਰਤ ਨਹੀਂ ਹੈ, ਘਰ ਦੀ ਛੱਤ ਤੋਂ ਹੀ ਇਸ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਜਾ ਸਕਦੀ ਹੈ। ਕੈਮਰਾ ਪਰਸਨ ਪੰਕਜ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, Jalandhar.